ਮੈਂ ਅੱਜ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਇਹ ਜਿਹੜੀ ਕਿ ਓਥ ਮਿਲੀ ਹੈ ਮਿਨਿਸਟਰ ਦੀ, ਕੈਬਨਿਟ ਮਿਨਿਸਟਰ ਦੀ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਉਹਨਾਂ ਨੇ ਸਨਮਾਨ ਬਖਸ਼ਿਆ ਮੈਨੂੰ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ 'ਚ ਲਿਆਵਾਂਗੇ, ਔਰ ਜੇ ਜੋ ਵੀ ਸਨਅਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ, ਉਹਨੂੰ ਰਿਜ਼ੋਲਵ ਕਰਾਂਗੇ। ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਅਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ, ਔਰ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਹੈ ਉਹ ਵੀ ਉਹਦੇ ਨਾਲ ਵਧੇਗੀ ਜੇ ਸਨਅਤ ਵਧੇਗੀ।
ਬਹੁਤ ਵਧੀਆ ਲੱਗਦਾ ਮਨ ਨੂੰ, ਅੱਜ ਬਹੁਤ ਖੁਸ਼ੀ ਵੀ ਆ। ਤੇ ਪਹਿਲਾਂ ਸਾਢੇ ਤਿੰਨ ਸਾਲ ਅਸੀਂ ਬਿਨਾਂ ਮੰਤਰੀਸ਼ਿਪ ਤੋਂ ਲੁਧਿਆਣੇ ਸ਼ਹਿਰ ਨੇ ਕੱਟੇ ਆ, ਤੇ ਹੁਣ ਜਿਹੜਾ ਡੇਢ ਪੌਣੇ ਦੋ ਸਾਲ ਪਏ ਨੇ, ਬੜਾ ਤਰੱਕੀਆਂ ਵੱਲ ਨੂੰ ਜਾਊਗਾ। ਤੇ ਬੜੇ ਇਮਾਨਦਾਰ ਤੇ ਬੜੇ ਨੇਕ ਇਨਸਾਨ ਨੇ, ਸਮਝਦਾਰ ਤੇ ਸੁਲਝੇ ਹੋਏ, ਜਿਹੜੀ ਗੱਲ ਕਰਨੀ ਆ ਨਾਪ ਤੋਲ ਕੇ ਕਰਨੀ ਆ, ਹੰਕਾਰ ਤੋਂ ਹਟ ਕੇ ਕਰਨੀ।
ਕਿੱਦਾਂ ਦੀ ਮੁਸ਼ਕਲ ਆ ਰਹੀਆਂ ਜਿਹੜੀ ਮੰਤਰੀ ਸਾਹਿਬ ਨੂੰ ਦਿੱਤੀਆਂ ਜਾਣ, ਜਿਹੜੀ ਰਹਿ ਗਏ ਲੋਕਾਂ ਦੇ ਕੰਮ?
ਮੁਸ਼ਕਲਾਂ ਦੇਖੋ, ਇੰਡਸਟਰੀ ਦਾ ਇਹ ਕੰਮ ਆ ਜਿਹੜਾ ਦਿੱਤਾ ਇਹਨਾਂ ਨੂੰ, ਐਨ ਆਰ ਆਈ ਆ, ਐਨ ਆਰ ਆਈ ਵਿਚਾਰੇ ਕਿੰਨੇ ਔਖੇ ਰਹਿੰਦੇ ਆ। ਇਹ ਹੁਣ ਉਹਨਾਂ ਨੂੰ ਸਮੱਸਿਆ ਆਉਣ ਹੀ ਨਹੀਂ ਦੇਣੀ ਨੇ। ਨਵੀਂ ਇੰਡਸਟਰੀ ਲਾਉਣ ਨੂੰ ਪੰਜਾਬ ਦੇ ਵਿੱਚ ਪਹਿਲ ਦੇਣਗੇ। ਲੁਧਿਆਣਾ ਜਿਵੇਂ ਇੰਡਸਟਰੀ ਦਾ ਹੱਬ ਆ, ਇਹਨੂੰ ਪਹਿਲ ਦੇਣਗੇ, ਪੰਜਾਬ ਨੂੰ ਪਹਿਲ ਦੇਣਗੇ। ਜਿਹੜੇ ਨਸ਼ਿਆਂ ਵੱਲ ਨੂੰ ਬੱਚੇ ਲੱਗੇ ਹੋਏ ਨੇ, ਜਿਹੜੇ ਵਿਹਲੇ ਰੁਜ਼ਗਾਰ ਤੋਂ ਬਿਨਾਂ ਨੇ, ਉਹਨਾਂ ਨੂੰ ਰੁਜ਼ਗਾਰ ਮਿਲੂ ਜਦੋਂ ਨਵੀਂ ਇੰਡਸਟਰੀ ਲੱਗੂਗੀ, ਤੇ ਕੰਮਕਾਰ ਮਿਲੂ, ਆਪਣਾ ਘਰ ਚਲਾਉਣਗੇ ਤੇ ਗਲਤ ਕੰਮਾਂ ਤੋਂ ਹਟ ਕੇ ਸਹੀ ਕੰਮਾਂ ਵੱਲ ਲੱਗੇ।
ਵਿਰੋਧੀ ਜਿਹੜਾ ਹਲਕਾ ਵੈਸਟ ਦੇ ਲੱਗਣ ਜਾਂਦੇ।
ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਪਾਰਟੀ ਦੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਤੇ ਸਾਡੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸੰਜੀਵ ਅਰੋੜਾ ਜੀ ਨੂੰ ਕੈਬਨਿਟ ਰੈਂਕ ਦੇ ਕੇ ਮੰਤਰੀ ਬਣਾ ਕੇ ਹਲਕਾ ਵੈਸਟ ਵਿੱਚ ਭੇਜਿਆ। ਤੇ ਮੈਂ ਆਪਣੇ ਵੱਲੋਂ ਸਾਡੇ ਜਿੰਨੇ ਹਲਕਾ ਵੈਸਟ ਜਿੰਨੇ ਵੀ ਵੋਟਰ ਸਾਹਿਬਾਨ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਅਰੋੜਾ ਜੀ ਨੂੰ ਵਿਧਾਨ ਸਭਾ ਵਿੱਚ ਭੇਜਿਆ।
ਅਹ ਸੋਨੂੰ ਜੀ, ਤੁਸੀਂ ਜਵਾਹਰ ਕੈਂਪ ਦੇ ਕੌਂਸਲਰ, ਕਿਹੜੇ ਕਿਹੜੇ ਇੱਥੇ ਮੁੱਦੇ ਹਜੇ ਵੀ ਕੁਝ ਬਾਕੀ ਰਹਿੰਦੇ ਨੇ, ਅਹ ਕੰਮ ਜਿਹੜੇ ਹੋਣ ਵਾਲੇ ਨੇ, ਕਿਹੜੇ ਕਿਹੜੇ ਜਿਹੜੇ ਕੰਮ ਹੋਣ ਤੋਂ ਬਾਅਦ ਉਹਦਾ?
ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਜਿਹੜਾ ਇਲਾਕਾ ਲੇਬਰ ਕਲੋਨੀ ਆ, ਉਹਦੀ ਰਜਿਸਟਰੀ ਹੋਣ ਵਾਲੀਆਂ ਜੀ, ਉਹ ਵੀ ਲਾਲ ਲਕੀਰ ਦੇ ਅੰਡਰ ਪੈ ਜਾਂਦੀਆਂ ਨੇ, ਤੇ ਜੇ ਉਹਨਾਂ ਦੀ ਰਜਿਸਟਰੀਆਂ ਕਰਾ ਦਈਏ ਤਾਂ ਲੋਕਾਂ ਨੂੰ ਬਹੁਤ ਸਹੂਲਤ ਮਿਲ ਜੂਗੀ। ਦੂਜਾ, ਸਾਡੇ ਜਵਾਹਰ ਨਗਰ ਕੈਂਪ ਦੇ ਵਿੱਚ ਅਲਾਟਮੈਂਟ ਨੇ, ਅਲਾਟਮੈਂਟ ਗੁੰਮ ਹੋ ਚੁੱਕੀਆਂ ਨੇ। ਇਹ ਮੁੱਦਾ ਵੀ ਮੈਂ ਲੈ ਕੇ ਜਾਊਂਗਾ ਅਰੋੜਾ ਸਾਹਿਬ ਅੱਗੇ ਕਿ ਆਪਾਂ ਡੀ ਸੀ ਦਫ਼ਤਰ ਵੱਲੋਂ ਦੁਬਾਰਾ ਅਲਾਟਮੈਂਟ ਦੀ ਡੁਪਲੀਕੇਟ ਕਾਪੀ ਉਹਨਾਂ ਨੂੰ ਦਵਾਈਏ, ਤਾਂ ਜੋ ਉਹ ਇਲਾਕੇ ਦੀ ਜਿਹੜੀ ਰਜਿਸਟਰੀਆਂ ਨਹੀਂ ਹੁੰਦੀ ਉਹ ਹੋਇਆ ਕਰੇ।
ਸਰ,
ਇਹ ਲੁਧਿਆਣਾ ਸ਼ਹਿਰ ਨੂੰ ਅੱਜ ਬਹੁਤ ਹੀ, ਲੁਧਿਆਣੇ ਲਈ ਬਹੁਤ ਅੱਛਾ ਦਿਨ ਹੈ, ਬਹੁਤ ਅਸਪੀਸ਼ੀਅਸ ਡੇ ਅਸੀਂ ਕਹਿੰਦੇ ਹਾਂ, ਭਾਗਾਂ ਭਰਿਆ ਦਿਨ ਹੈ ਕਿ ਅਰੋੜਾ ਸਾਹਿਬ ਨੂੰ ਮੰਤਰੀ ਬਤੌਰ ਲਿੱਤਾ ਹੈ। ਪਰ ਇਸ ਦਾ ਅਸਲ ਮਾਇਨੇ 'ਚ ਤਾਂ ਹੀ ਲੋਕ, ਆਮ ਲੋਕਾਂ ਨੂੰ ਫਾਇਦਾ ਹੈ, ਜਿਹੜੀਆਂ ਜਨਹਿੱਤ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ, ਭਾਵੇਂ ਪੁਲਿਸ ਦੀਆਂ ਹੋਣ, ਭਾਵੇਂ ਕਾਰਪੋਰੇਸ਼ਨ ਦੀਆਂ ਹੋਣ, ਭਾਵੇਂ ਕਿਸੇ ਵੀ ਇਲਾਕੇ ਦੀਆਂ ਹੋਣ। ਜਿਵੇਂ ਸਾਡੇ ਇਲਾਕੇ ਦੀਆਂ ਹੈਗੀਆਂ ਹਨ, ਕੁਝ ਵਕੀਲਾਂ ਦੀਆਂ ਵੀ ਹੈਗੀਆਂ, ਕੁਛ ਸਾਡੀਆਂ ਮਾਡਲ ਟਾਊਨ ਦੇ ਚਤਰ ਸਿੰਘ ਪਾਰਕ ਦੇ ਡੰਪ ਚੱਕਣ ਦੀਆਂ ਹੈਗੀਆਂ, ਉਹ ਵੀ ਅਰੋੜਾ ਸਾਹਿਬ ਨੇ ਕਿਹਾ ਸੀ ਪਹਿਲ ਦੇ ਆਧਾਰ ਤੇ ਉਹ ਕਰਨਗੇ। ਤੇ ਹੋਰ ਵੀ ਤਿੰਨ ਚਾਰ ਹੈਗੀਆਂ, ਅਸੀਂ ਇਹਨਾਂ ਨੂੰ ਮੈਮੋਰੈਂਡਮ ਦੇਵਾਂਗੇ ਆਪਣੀਆਂ ਵੱਖਰੀਆਂ ਵੱਖਰੀਆਂ ਸੁਸਾਇਟੀਆਂ ਦੇ ਅਧੀਨ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਅੱਜ ਦੇ ਦਿਨ ਬਸ ਮੁਬਾਰਕਬਾਦ ਦਿੰਦੇ ਹਾਂ ਤੇ ਇਹ ਇਹਨਾਂ ਨੂੰ ਭਰੋਸਾ ਦਿੰਦੇ ਹਾਂ ਵੀ ਅਸੀਂ ਤੁਹਾਡੇ ਜਨਹਿੱਤ ਦੇ ਮੁੱਦਿਆਂ 'ਚ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਚੱਲਾਂਗੇ। ਧੰਨਵਾਦ।
ਠੀਕ ਹੈ।